ਵਾਹ ਉਹ ਚਿੰਗਿਆੜਿਆ, ਰੱਜੋ ਤੋਂ ਬਾਅਦ ਤਾਂ ਨਹਾਰੀ ਬਦਲ ਗਈ ਆਪਣੀ। ਮੇਲੇ ਵਿੱਚ ਡਾਂ ਖੜਕੇ ਟਾਂ ਖੜਕੇ ਹੋ ਗਈ ਲੜਾਈ ਪੜ ਕੇ ਹੈ। ਚੱਲ ਫਿਰ ਦੇਖ ਕਿਹੜੀ ਨਾ ਕਰਦੇ ਆ ਗੱਲ। ਫੌਜਣ ਨੂੰ ਵੀ ਸੱਦੀਏ, ਐਂ ਤਾਂ ਨਹੀਂ ਗੱਲ ਬਣਨੀ। ਓਏ ਠੇਲਿਆ ਓਏ, ਓਏ ਠੇਲੇ ਪੁੱਤ, ਕਿੱਥੇ ਵਾਗੇ?
ਹਾਂ ਓਏ ਤਾਇਆ।
ਓਏ ਹਾਂ, ਓਏ ਤਾਇਆ ਕੀ ਹੁੰਦਾ ਓਏ? ਹੈ ਰੱਜੋ?
ਹਾਂਜੀ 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 ਤਾਇਆ ਜੀ, ਦੱਸੋ ਜੀ।
ਹਜੇ ਗਈ ਨਹੀਂ ਕਿਤੇ ਪੁੱਤ, ਮੈਨੂੰ ਤਾਂ ਰਾਤ ਦੀ ਤੰਗ ਕਰੀ ਜਾਂਦੀ ਆ, ਹੁੱਜਾ ਮਾਰ ਮਾਰ ਮੁੜਦੀ ਆ ਕੋਲੋਂ।
ਅੱਛਾ।
ਹਾਂ ਜੀਜੂ ਲਾ ਲਿਆ ਕਰੋ, ਗਾਲ ਲਿਆ ਕਰੋ। ਕਿੱਥੇ ਆ ਤੇਰੀ ਮੰਮੀ? ਪੁੱਛ ਕੇ ਤਿਆਰ ਆ ਚਾਚਾ ਨਹੀਂ ਚਾਚਾ ਕਿਹਾ ਕਰ।
ਇੱਥੇ ਨੇ, ਮੰਮੀ ਜੀ। ਆ ਚਾਚਾ ਜੀ ਬੁਲਾਉਂਦੇ ਨੇ, ਆਇਓ ਮਾੜਾ ਜਿਹਾ।
ਹਾਂ।
ਵੇ ਹਾਂ ਪੁੱਤ, ਕੀ ਕਹਿਣਾਗਾ?
ਚਾਚਾ ਜੀ ਬੁਲਾਉਂਦੇ ਆ।
ਕਿਹੜਾ ਚਾਚਾ ਬੁਲਾਉਂਦਾ ਵੇ?
ਓ ਮੈਂ ਬੁਲਾਉਣਾ ਭਾਈ ਚੰਗਿਆੜਾ।
ਨਾ ਤੂੰ ਕਦੋਂ ਤੋਂ ਚਾਚਾ ਬਣ ਗਿਆ ਸਾਡੇ ਜਵਾਕਾਂ ਦਾ, ਦੱਸ?
ਉਹ ਜਦੋਂ ਦੀ ਭਾਈ ਆ ਰੱਜੋ ਜੀ ਆਈ ਆ, ਉਦੋਂ ਦੀ ਜਵਾਨੀ ਚੜ੍ਹਦੀ ਤੁਰੀ ਜਾਂਦੀ ਆ।
ਓਹੋ, ਅੱਛਾ ਅੱਛਾ, ਹਾਂਜੀ ਹਾਂਜੀ, ਦੱਸੋ।
ਗੱਲ ਇਹ ਆ ਫਿਰ ਕਿਵੇਂ ਆ ਹੁਣ, ਕੀ ਕਹਿੰਦੀ ਆ ਫੌਜਣ ਜਾਂ ਕ- ਕਿਦੋਂ ਆਉਣਗੇ ਕੁੜੀ ਵਾਲੇ? ਮੈਂ ਨਹਾ ਧੋ ਕੇ ਤਿਆਰ ਖੜਾ।
ਆ ਤੂੰ ਜੀ ਹੁਣੀ ਕਾਹਤੋਂ ਤਿਆਰ ਹੋ ਕੇ ਖੜ ਗਿਆ? ਆ ਫੌਜਣ ਨੂੰ ਤਾਂ ਆ ਜਾਣ ਦੋ, ਦੱਸ ਲੈ।
ਓਏ ਆ ਜੂਗੀ ਫੌਜਣ ਤਾਂ, ਤੂੰ ਕਿਹੜਾ ਮਾੜਾ ਮੋਟਾ ਫੋਨ ਤਾਂ ਕਰ ਕੁੜੀ ਵਾਲਿਆਂ ਨੂੰ।
ਆ ਫੋਨ ਫਾਨ ਸਾਰੇ ਕੀਤੇ ਹੋਏ ਨੇ। ਆਹੋ, ਮਾੜਾ ਜਿਹਾ ਨਾ ਇੰਨੀ ਕਾਹਲ ਚੰਗੀ ਨਹੀਂ ਹੁੰਦੀ ਹੈਗੀ, ਮੈਂ ਤੈਨੂੰ ਦੱਸਾਂ।
ਉਹ ਭਾਈ ਮੇਰੇ ਬੱਸ ਦੀ ਗੱਲ ਨਹੀਂ, ਫੇਰ ਤੁਸੀਂ ਗੁੱਸਾ ਕਰਦੇ ਹੋ। ਮੱਲੋ ਮੱਲੀ ਘੁਸਦੀ ਆ, ਰਾਤ ਤਿੰਨ ਵਾਰੀ ਆ ਕੇ ਹੁੱਜਾ ਮਾਰੇ, ਕਹੇ ਮੈਨੂੰ ਬਾੜ ਅੰਦਰ, ਮੈਨੂੰ ਬਾੜ ਅੰਦਰ, ਮੈਨੂੰ ਬਾੜ। ਮੈਂ ਮਸਾਂ ਰੋਕ ਕੇ ਰੱਖੀ ਆ। ਮੈਂ ਤਾਂ ਤੁਹਾਨੂੰ ਦੱਸਦਾ ਨਹੀਂ ਵੀ ਕਿੰਨਾ ਔਖਾ ਹੋਇਆ, ਬਾਹਰੋਂ ਮੋੜੀ ਹੱਥ ਬੰਨ ਕੇ ਮਹਾ ਕਰਾਉਣਗੀਆਂ, ਜੇ ਨਾ ਕਰਾਉਂਗੀਆਂ ਫਿਰ ਦੇਖ ਲਓ ਤੁਹਾਨੂੰ ਤਾਂ ਚ- ਟੰਗ ਟੀਚਰ।
ਨਾ ਕੋਈ ਨਹੀਂ, ਕੋਈ ਨਹੀਂ ਜੀ। ਆ ਤੁਸੀਂ ਨਾ ਰੱਜੋ ਨੂੰ ਤਾਂ ਸੰਭਾਲ ਕੇ ਰੱਖੋ ਤੇ ਰਿਸ਼ਤਾ ਤਾਂ ਤੁਹਾਨੂੰ ਪੱਕਾ ਕਰਾਵਾਂਗੇ। ਫੌਜਣ ਆਉਂਦੀ ਆ, ਫਿਰ ਆਪਾਂ ਸਾਰਾ ਪਰਿਵਾਰ ਆਏ ਆ ਨਾ ਜੁੜ ਕੇ ਜੇ ਜਾਵਾਂਗੇ, ਅਗਲੇ ਵੀ ਫਿਰ ਆਪਾਂ ਨੂੰ ਮੋੜਦਾ ਹੀ ਨਹੀਂ ਹੈਗੀ।
ਹਾਂ ਹਾਂ,
ਹੂੰ ਹਾਂ,
ਉਹ ਮੋੜੂ ਕਿਵੇਂ ਐ? ਜਾਂ ਮੁੰਡਾ ਮਿਲਣਾ ਕਿਤੇ ਹੈ ਧਰਿਆ ਪਿਆ ਇਹ ਜਿਹੜਾ ਇੰਨਾ ਬਾਣ ਆਉਂਦਾ ਕੰਮ ਵਾਲਾ ਮੁੰਡਾ ਹੈ। ਕਿਹੜੀਆਂ ਗੱਲਾਂ ਕਰਦੇ ਆ? ਲੈ ਮੈਂ ਬਹਿਣਾ ਉੱਥੇ, ਫੌਜਣ ਆ ਜੂ ਇਹਨੇ।
ਦੇਖ ਟੁੱਟ ਪੈਣਾ ਕਿਵੇਂ ਇਹਨੂੰ ਜਵਾਨੀ ਦੰਦੀਆਂ ਵੱਢਦੀ ਆ ਚੌਰੇ ਨੂੰ। ਹੂੰ ਤੈਨੂੰ ਤਾਂ ਮੈਂ ਕਰਾਉਂ ਰਿਸ਼ਤੇ।
ਮੰਮੀ, ਮੇਰਾ ਪੈਂਟ ਕੋਟ।
ਆ ਇਹਨੂੰ ਨਾਲੇ ਚਾਚਾ ਚੂਚਾ ਨਾ ਵੀ ਕਿਹਾ ਕਰੋ, ਸਿਰ ਚੜਾ ਰੱਖਿਆ ਗਾ ਇਹ। ਹਾਂ, ਲੱਗਦਾ ਤੁਹਾਡਾ ਚਾਚਾ ਉਮਰ ਤੋਂ ਖਾਏਗਾ ਤੂੰ ਛਿੱਤਰ।
ਚਾਚਾ ਜੀ ਲੱਗਦੇ ਆ ਸਾਡੇ। ਉਹ ਉਹ ਕਹਿੰਦਾ ਫਿਰ ਮੈਂ ਰੱਜੋ ਛੋਟੇ ਚ ਬਾੜ ਦੂੰਗਾ।
ਵੇ ਇੱਕ ਤਾਂ ਰੱਜੋ ਦਾ ਪੰਗਾ ਨਾ ਨਾ ਹੋਵੇ, ਮੈਂ ਇਹਨੂੰ ਵੱਢ ਕੇ ਸੁੱਕਣਾ ਪਾ ਦਿਆਂ ਇੱਥੇ ਵਿਹੜੇ 'ਚ।
ਆ ਜੂਗੀ ਦੁਬਾਰੇ, ਮੰਜਾ ਉੱਲੇ ਲੁਕਦੇ ਫਿਰੋਂਗੇ ਫਿਰ।
ਹਾਂ
ਹਾਂ।
ਵੇ ਚੰਗਾ ਚੰਗਾ, ਆਹੋ ਤੂੰ ਵੀ ਨਾ ਮੈਨੂੰ ਬੜਾ ਡਰਾ ਐਵੇਂ। ਉਹ ਫੌਜਣ ਪਤਾ ਨਹੀਂ ਕਿੱਥੇ ਰਹਿ ਗਈ, ਦੱਸ। ਜੈਖਣ ਦੀ ਚਾਹ ਕਿਹੜਾ ਬਣਦੀ ਐ? ਆਹ ਰੱਜੋ ਤੋਂ ਡਰਾ ਕੇ ਨਾ ਊਂ ਟੱਟੀਆਂ ਲਾਈਆਂ ਪਈਆਂ ਨੇ ਮੈਨੂੰ ਤਾਂ। ਹੋਰ।
ਚੱਲ ਪੁੱਛੇ ਜੇ ਬਣ ਗਈਆਂ ਹੋਈਆਂ ਰੋਟੀਆਂ, ਖਾਈਏ, ਜਾਈਏ ਖੇਤ।
ਉਹ ਕੀ ਕਹਿਣਾ ਸੀ ਉਹ ਆ ਚਰਨੋ?
ਫਿਰਦਾ ਕੰਜਰ ਐਵੇਂ ਵਾਧੂ ਉਹ ਕਰਦਾ ਫਾਲਤੂ ਦੇ ਕੰਮਾਂ ਵਾਸਤੇ ਲਾਉਣ ਨੂੰ। ਕਹਿੰਦਾ ਚੱਲ ਛੇਤੀ ਤਿਆਰ ਹੋ ਜਾਓ ਭਾਈ, ਕਹਿੰਦਾ ਚੱਲੀਏ ਕੁੜੀ ਦੇਖਣ। ਹਾਂ ਹੋਰ ਕੀ।
ਤੇ ਉਹ ਰੋਟੀ ਰੋਟੀ ਬਣ ਗਈ? ਲੈ ਮੈਂ ਵੀ ਜਾਵਾਂ ਖੇਤ, ਪਾਣੀ ਲਾਉਣਾ ਹੈ, ਫਿਰ ਫਸਲ ਸੁੱਕ ਜੂਗੀ।
ਨਾ ਜੀ ਨਾ, ਕਿਤੇ ਨਾ ਜਾਇਓ ਜਿੰਨਾ ਚਿਰ ਆਹ ਰੱਜੋ ਦਾ ਸਿਆਪਾ ਨਹੀਂ ਨਿਬੜਦਾ ਹੈਗਾ।
ਉਹ ਰਾਜੋ ਰਾਜੋ ਕੁਛ ਕਿਤੇ ਨਹੀਂ ਆਉਂਦੀ।
ਹਾਂ ਮੈਂ ਤੁਹਾਨੂੰ ਦੱਸਦਾ, ਇਹਦਾ ਕੁਛ ਨਹੀਂ ਪਤਾ ਇਹ ਕੀ ਕਰਦੇ। ਹਾਂ ਰੱਜੋ ਦਾ ਲੈ ਕੇ ਬਹਾਨਾ ਇੱਥੇ, ਤੇ ਜਿੰਨਾ ਚਿਰ ਫੌਜਣ ਨਹੀਂ ਨਾ ਆਉਂਦੀ ਮੈਨੂੰ ਕੱਲੀ ਛੱਡ ਕੇ ਨਾ ਜਾਇਓ ਘਰੇ। ਹਾਂ ਨਾਲੇ ਆਰਾਮ ਨਾਲ ਬੈਠ ਜਾਓ, ਅੱਬਲੀ ਤਾਂ ਮੇਰੇ ਨਾਲ ਹੀ ਚੱਲੋ।
ਚੱਲ ਤੂੰ ਬਣਾ ਰੋਟੀ ਰੋਟੀ, ਫਿਰ ਮੈਂ ਪਾਣੀ ਪੂਣੀ ਪਿਆਉਣਾ ਇਹਨੇ। ਹੁਣ ਖੇਤ ਵੀ ਜਾਣਾ ਹੈ।
ਚੱਲ ਕੋਈ ਨਹੀਂ, ਪਕਾਉਣੀ ਆ ਰੋਟੀ, ਆ ਜਾਣ ਦੇ ਫੌਜਣ ਨੂੰ। ਹਾਂ ਇਹਦਾ ਸਿਆਪਾ ਕੰਜਰ ਦਾ ਕਰਾਂਗੇ ਜੇ ਕਿਸੇ ਪਾਸੇ।
ਹੋਰ ਇਹ ਤਾਂ ਜਾਂਦਾ ਨਹੀਂ ਹੁਣ, ਤੇ ਮੈਨੂੰ ਤਾਂ ਸਾਹਮਣੇ ਹੀ ਪਾਊ ਹੁਣ ਫਸਲ।
ਚੱਲ ਚੰਗਾ।
ਆ ਛੋਟੇ ਭਾਈ, ਮਾੜੀ ਜੀ ਸੁੱਕੀ ਰੱਖਿਆ ਕਰ ਤੂੜੀ, ਬੜਾ ਗਿੱਲਾ ਨਾ ਕਰ ਦਿੰਨਾ ਤੇ ਗਲ ਚ ਫਸਦੀ ਉਹਨਾਂ ਦੇ।
ਉਹ ਬਾਗ ਜਾ, ਮੈਂ ਆਪ ਜਾਣਦਾ ਸਾਰਾ ਕੁਛ।
ਹਾਂ ਜਾਣ ਦਾ ਗਾਰੇ ਵਰਗੀ ਕਰ ਰੱਖੀ ਆ।
ਉਹ ਲੀਡਰੀ ਕਰਨ ਲੱਗ ਗਿਆ।
ਹਾਂ ਲੀਡਰੀ ਕਰਨ ਲੱਗ ਗਿਆ ਫਿਰ।
ਤੂੰ ਤਾਂ ਪਾਉਣੇ ਨਹੀਂ ਵਾਸਤਾ ਨਹੀਂ।
ਉਹ ਮੈਂ ਹੁਣ ਸਾਰੀ ਉਮਰ ਪਾਈ ਚੱਲਾਂ।
ਐਂ ਦੇ ਟੌਰ ਟੌਰ ਕੱਢ ਕੇ ਤੁਰਿਆ ਫਿਰਦਾ।
ਹਾਂ ਹਾਂ ਟੌਰ ਕੱਢ ਕੇ ਅਹ ਜਵਾਨੀ ਆ ਤੇ ਆ ਬੁੜੇ ਮੈਂ ਖੇਤ ਲਈ ਫਿਰਦਾ ਇੱਥੇ ਹੈ।
ਜਵਾਨੀ ਆ,
ਇਹਨੂੰ ਸੁੱਕੀ ਕਰ ਮਾੜੀ ਜੀ।
ਐਂ ਦਾ ਦੰਦ ਕੱਢਦਾ ਜੀ।
ਹੂੰ ਹਾਂ ਕੱਢੂ ਨਹੀਂ ਵਿਆਹ। ਅਰੇ ਐ ਕਰ, ਮੈਂ ਸਾਨਾ ਕੱਢ ਕੇ ਬਾਹਰ ਸਾਰੀਆਂ ਖੋਲੇ ਬਾਹਰ ਕੱਢ ਤੇ ਠੰਡ ਚ।
ਵਿਆਹ ਨਹੀਂ ਤਾਂ ਮੈਂ ਕਹਿਣਾ ਕਿਤੇ ਤੈਨੂੰ ਹੁਣ ਨਾ ਆ ਜੇ ਵਿਆਹ ਤੇਰਾ।
ਹਾਂ ਹਾਂ ਆ ਵਿਆਹ ਤੇਰਾ ਫਿਰ ਆਊਗੀ ਰੱਜੋ, ਕੱਢੂ ਤੁਹਾਡੇ ਵੱਟ। ਮੇਰੇ ਸਾਲੇ ਕਿੱਥੋਂ ਉਹ ਤੋਂ ਹੀ ਡਰਦੇ ਹੋ ਤੁਸੀਂ।
ਮੈਂ ਨਹੀਂ ਡਰਦਾ ਰੋਤਾ।
ਹੁਣ ਤੂੰ ਕਿਉਂ ਡਰੇਂਗਾ? ਮੇਰੇ ਸਾਲ ਦਾ ਮੈਂ ਹੀ ਡਰ ਜਾਨਾ, ਰੱਜੋ ਕਿਹੜਾ ਅਸਲੀ ਆ। ਐ ਹੋ ਜੂ। ਚੱਲ ਮੈਂ ਫੇਰ ਵੀ ਕਹਿਣਾ ਪਸ਼ੂ ਨਾ ਕੱਢਿਆ ਕਰੋ ਠੰਡ ਚ ਬਾਹਰ। ਆਹੋ
ਤੂੰ ਦੱਸ ਕੀ ਲੈਣਾ ਪਸ਼ੂਆਂ ਤੋਂ?
ਚੱਲ ਚੰਗਾ।
ਪਸ਼ੂ ਨਾ ਕੱਢਿਆ ਕਰਨ ਵਾਲੇ ਹੋਰ।
ਹਾਂ ਆ ਗਈ ਵੱਜ ਨੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬੜੇ ਮੇਰੇ ਨਾਲ ਦੇ ਪਾਇਆ ਕੱਪੜੇ ਜੇ।
ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਜੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ? ਹੈ ਤੁਸੀਂ ਮੇਰੇ ਵੱਡੇ ਲੱਗਦੇ ਹੋਗੇ।
ਓਏ ਸ਼ਰਮ ਵਾਲੀ ਕੀ ਗੱਲ ਆ, ਗੱਲਾਂ ਕਿਹੜੀ ਫਿਰ ਕੱਪੜੇ ਮੇਰੇ ਨਾਲ ਦੀ ਪਾਵੇਂ।
ਲਾਹੌਰ ਇਹਨੇ ਤਾਂ ਜਮੀ ਸ਼ਰਮ ਲਾ ਰੱਖੀ ਹੈ ਬੰਦੇ ਨੇ ਤਾਂ। ਕਹਿੰਦਾ ਇਹ ਬੰਦੇ ਦਾ ਤਾਂ ਕੋਈ ਹੱਲ ਨਹੀਂ, ਤੇ ਜਮੀ ਸ਼ਰਮ ਲਾ ਰੱਖੀ ਹੈ।
ਹਾਂ ਸ਼ਰਮਾ ਮੈਨੂੰ ਪਰਖਦੀ ਆ ਹੈ। ਫਿਰ ਤੂੰ ਮੇਰੇ ਵਰਗੇ ਕੱਪੜੇ ਕਿਉਂ ਪਾਏ ਨਹੀਂ ਹੈ? ਕਹਿ ਲਾ ਭਾਬੀਆਂ ਵੀ ਨਹੀਂ ਸਮਝਦੀਆਂ, ਹੁਣ ਹੋਰ ਕਿਸੇ ਨੂੰ ਕਹੂੰਗਾ ਫੇਰ ਕਹਿ ਮੱਚਦੀਆਂ ਨੇ। ਇਹਨਾਂ ਨੂੰ ਵਾਹਣ ਦੇ ਦੇ। ਹਾਂ ਕਹਿੰਦੇ ਫੌਜਣ ਪਹਾੜਾਂ 'ਚ ਜਾ ਕੇ ਨਿਖਰੀ ਫਿਰਦੀ ਆ।
ਓਏ, ਤੈਨੂੰ ਸ਼ਰਮ ਸ਼ਰਮ ਹੈਗੀ ਐ?
ਉਹ ਕਾਹਦੀ ਸ਼ਰਮ ਓਏ, ਉਹ ਕਾਹਦੀ ਲੈ ਲਾ ਓਏ, ਭਾਬੀ ਤਾਂ ਲੱਗਦੀ ਐ ਯਾਰ।
ਮਾੜੀ ਬੋਲਣ ਦੀ ਅਕਲ ਲੈ ਲਾ। ਮੈਂ ਤਾਂ ਕੱਲ ਦੀ ਦਾ ਜਵਾਕੜੀ ਆ, ਤੂੰ ਕਿੱਡਾ ਵੱਡਾ।
ਆਹ ਜਵਾਕ ਮੈਂ ਕਿੱਡਾ ਹੈਗਾ ਯਾਰ, ਉਹੀ ਲੱਗ ਜਾਂਦੇ ਹੋ ਸੱਤੋ ਵਜੇ।
ਹੋਰ ਆ ਕੱਪੜੇ ਆਹ ਪਾਏ ਫਲਾਨਾ ਵੀ ਤੇ ਸੋਹਣਾ ਲੱਗਦਾ ਤੂੰ।
ਉਹ ਯਾਰ ਦੇਖ ਤਾਂ ਲੈ ਮੇਰੇ ਨਾਲ ਦੇ ਕੱਪੜੇ ਪਾਈ ਫਿਰਦੀ ਆ।
ਕੱਪੜੇ ਤਾਂ ਹਰੇਕ ਹੀ ਪਾ ਲੈਂਦਾ ਨਾਲ ਦੇ ਫਿਰ।
ਹਾਂ ਹਾਂ ਬੈਠਾ ਰਹਿ ਓਏ, ਹਾਂ, ਹੁਣ ਵੱਡਾ ਓਏ ਇਹ ਮਲਾ
ਬੈਠਾ ਰਹਿ, ਮਾੜੀ ਮੋਟੀ ਸ਼ਰਮ ਮੰਨ ਲਾ। ਸਿਆਣਾ ਬਿਆਣਾ ਤੂੰ ਤਾਂ ਇੱਥੋਂ ਕਿੱਡੀ ਛੋਟੀ ਐ।
ਉਹ ਬਾਗ ਜਾ ਹੁਣ ਤੂੰ।
ਚਿਹੜ ਦਾ ਮੈਂ ਨਹੀਂ ਕੀਤੀ ਕਿਤੇ।
ਉਹ ਤੂੰ ਬੁੜਾ ਕੀ ਕਰੇਂਗਾ? ਮੈਂ ਤਾਂ ਹਜੇ ਕੁਮਾਰਾ ਯਾਰ, ਕੁਮਾਰਾ ਮੈਂ ਹਜੇ, ਤੂੰ ਜਵਾਕ ਜੱਲਿਆਂ ਵਾਲਾ, ਤੂੰ ਝੱਡਾ ਕਰਦਾ ਸੋਹਣਾ ਲੱਗੇਗਾ।
ਬੁੜਾ ਕਰੇਗਾ। ਚਿੱਟੀ ਦਾੜੀ ਹੋ ਰਹੀ ਐ ਤੇਰੀ।
ਉਹ ਯਾਰ ਕਾਲੀ ਕਰ ਲੂੰ, ਇਹ ਚ ਕੀ ਗੱਲ ਆ? ਹਾਂ ਹੂੰ ਚਿੱਟੀ ਦਾੜੀ ਇਹਦਾ ਸ਼ੌਂਕ ਨਾਲ ਰੱਖੀ ਆ, ਵੱਡੇ ਵੱਡੇ
ਕਾਲੀ ਕਰ ਲੂੰ। ਝੇਡਾ ਕਰਨੇ ਆ ਚਰਨੋਂ ਨੂੰ ਕਰ ਲਿਆ ਕਰ।
ਆਹ ਚਰਨ ਨੂੰ ਕਰ ਲੈ, ਬੁੱਢੇ ਗੁੱਡ ਨੂੰ। ਹਾਂ, ਵੱਡਾ ਸਿਆਣਾ ਆਇਆ। ਹਾਂ, ਤੇਰੇ ਵਾਲੀ ਨੂੰ ਕਰ ਲੈ, ਫੇਰ ਤੈਨੂੰ ਗੁੱਸਾ ਨਹੀਂ। ਇਹਦੇ ਵਾਰੀ ਫੌਜਣ ਵਾਰੀ ਤੈਨੂੰ ਗੁੱਸਾ। ਹੂੰ ਨਾ, ਤੈਨੂੰ ਝੇੜ ਕਰਨੀ ਆਉਂਦੀ ਆ।
ਅਕੇ ਇਹਨੂੰ ਤਾਂ ਮੈਂ ਨਹੀਂ ਝੇੜ ਕੀਤੀ। ਆਉਂਦੀ ਆ ਨਾਲੇ ਹੋਰ।
ਹਾਂ, ਤੈਨੂੰ ਵਿਆਹ ਦਾ ਬਸ ਇੰਨੇ ਨਾਲ ਤੂੰ ਸ਼ਾਹੂਕਾਰ ਬਣ ਗਿਆ ਹੁਣ ਹੈ। ਹੁਣ ਤੈਨੂੰ ਮੈਂ ਤਾਂ ਉਹੀ ਲੱਗਦਾ ਤੈਨੂੰ।
ਕੱਪੜੇ
ਹੰ। ਅੱਜ ਕਰ ਦੋ ਨਹੀਂ ਹੱਥ ਨੇ ਰੱਜੋ ਆ ਗਈ ਨਾ, ਗਾਹ ਪਾ ਦੂ ਥੋੜਾ ਸਾਰੇ ਟੱਬਰ ਦਾ। ਹਾਂ, ਜਾ ਵਗ ਜਾ, ਨੂੰ ਚਾਹ ਪਾਣੀ ਪਿਆ ਦੇ।
ਆ ਕਿੱਥੋਂ ਉਹ ਕੀਤਾ।
ਕਿਵੇਂ ਬਿਟਰ ਬਿਟਰ ਚਾਹ ਆਖਦਾ ਖਾਟੀ ਨਾ ਬੈਤਾਂ ਦੀ ਜੜ ਹੈਂ। ਉਹ ਮੈਚਿੰਗ ਮੈਚਿੰਗ ਪਾਵੇਂ ਫੌਜਣ। ਚੱਲ ਯਾਰ, ਉਹ ਤਾਂ ਗੱਲ ਇਹਦੀ ਵੀ ਠੀਕ ਆ, ਛੋਟੀ ਆ ਉਹ, ਪਰ ਮੈਂ ਤਾਂ ਮਾੜਾ ਆਖਿਆ ਹੀ ਨਹੀਂ ਕੁਝ। ਜਦੋਂ ਜੇ ਮਾੜਾ ਜਿਹਾ ਉਹ ਯਾਰ, ਉਹ ਕੁਮਾਰੇ ਬੰਦੇ ਦਾ ਕੀ ਹੁੰਦਾ, ਮਾੜਾ ਹੱਸਣਾ ਖੇਡਣਾ ਹੀ ਹੁੰਦਾ ਇਹ ਮੇਰੇ ਸਾਲੇ। ਬਸ ਫਿਰ ਕਰਾ ਦੋ ਮੇਰੀ, ਲਿਆਓ ਲਿਆਓ, ਹੁਣ ਇੱਧਰ ਨੂੰ ਕੀ ਜਾਣਾ, ਲਿਆ ਦੋ ਮੇਰੀ, ਮੈਂ ਆਪਦੀ ਨਾਲ ਹੱਸ ਖੇਡ ਲਿਆ ਕਰੂੰ। ਨਹੀਂ ਲਿਆਉਂਦੇ ਨਹੀਂ। ਚੱਲ ਕੋਈ ਨਾ।
ਚੱਲ ਬਾਈ ਵਗ ਜਾ ਤੂੰ ਤਾਂ ਚਾਹ ਚੂ ਪੀ ਲਾ, ਇਹ ਤਾਂ ਜਿਹੇ ਜਿਹਾ ਹੈਗਾ ਭੈਣ।
ਨਾ ਇਹਨੂੰ ਬੋਲਣ ਦੀ ਬਈ ਅਕਲ ਹੀ ਨਹੀਂ ਹੈਗੀ ਜੀ। ਨਹੀਂ ਤਾਂ ਮਸਾਂ ਨਿਕਲੀ ਸੀ ਮੈਂ ਤਾਂ ਇੱਥੋਂ, ਵਧੀਆ ਪਹਾੜਾਂ 'ਚ ਨਜ਼ਾਰੇ ਲੈਂਦੇ ਸੀਗੇ, ਆ ਇੱਥੇ ਗੋਹੇ ਕੂੜੇ 'ਚ ਫੇਰ ਲਿਆ ਕੇ ਵਾੜਤਾ। ਮੈਂ ਤਾਂ ਨਾਲੇ ਕਿਹਾ ਸੀ ਮੈਂ ਜਾਂਦੀ ਨਹੀਂ ਜਾਂਦੀ ਨਹੀਂ, ਫੇਰ ਇੱਥੇ ਹੀ ਫੇਰ ਵਾੜਤਾ ਮੈਨੂੰ ਤਾਂ। ਪਤਾ ਨਹੀਂ ਕਦੋਂ ਖੜਾ ਛੁੱਟੂਗਾ ਹੁਣ ਦੁਬਾਰੇ, ਪਤਾ ਨਹੀਂ ਕਦੋਂ ਜਾਊ।
ਮਾਸੀ ਆ ਗਈ, ਮਾਸੀ, ਮਾਸੀ।
ਸਤਿ ਸ੍ਰੀ ਅਕਾਲ ਮਾਸੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵੇ ਵਿੱਚ ਤਾਂ ਨਹੀਂ ਵੱਜਣਾ, ਦੇਖੋਗੇ ਮੈਨੂੰ, ਪਰੇ ਭਜੋ, ਚਲੋ ਉਧਰ।
ਮਾਸੀ, ਸੌ ਸੌ ਰੁਪਿਆ
ਮਾਸੀ ਕੋਈ ਖਾਣ ਨੂੰ ਲਈ ਆ? ਹਾਂ, ਖਾਣ ਨੂੰ ਲੈ ਅੱਗ ਤੁਹਾਡੇ ਵਾਸਤੇ। ਉੱਥੋਂ ਦਿੱਲੀ ਤੋਂ ਸਿੱਧੀ ਟ੍ਰੇਨ ਚੜੀ ਸੀ ਮਾਨਸਾ ਵਾਲੀ।
ਤੈਨੂੰ ਪਹਿਲੀ ਪਤਾ ਸੀ, ਸੌ ਸੌ ਰੁਪਿਆ ਤਾਂ ਹੀ ਮੰਗਿਆ ਸੀ ਮੈਂ।
ਕਿਹੜਾ ਸੌ ਸੌ? ਮੇਰੇ ਕੋਲ ਨਹੀਂ ਹਜੇ ਸੌ ਸੌ ਹੈਗਾ ਨਾ ਭਾਈ, ਹਜੇ ਨਹੀਂ ਹੈਗੇ, ਟੁੱਟੇ ਨਹੀਂ ਹੈਗੇ ਮੇਰੇ ਕੋਲ ਤਾਂ, ਜਦੋਂ ਹੋਏ ਤੁਹਾਨੂੰ ਦੇ ਦੂੰਗੀ ਉੱਥੋਂ।
ਅਸੀਂ ਖਾ ਕੇ ਆਵਾਂਗੇ। ਲੈ ਫਿਰ ਬੱਜੇ ਦੇ ਦਿਓ, ਅਸੀਂ ਤੜਾ ਲਾਂਗੇ।
ਉਹ ਅਸੀਂ ਤਲਾ ਕੇ ਲਿਆਵਾਂਗੇ।
ਨਾ ਮੈਂ ਕੁਰਕੁਰੇ ਆਪੇ ਮੰਗਾ ਲੂੰ।
ਕੁਰਕੁਰੇ ਨਹੀਂ, ਅਸੀਂ ਹੋਰ ਕੁਝ ਖਾਣਾ।
ਪਹਿਲਾਂ ਆਉਣੇ ਆਉਂਦੇ ਨੇ ਜਾਣ ਖਾ ਲਈ, ਚਾਹ ਦੀ ਘੁੱਟ ਤਾਂ ਪੁੱਛੀ ਨਹੀਂ ਕਿਸੇ ਕੰਜਰ ਨੇ ਵੀ ਭਾਈ ਚਾਹ ਪੀ ਲੈ ਜਾਂ ਆ ਜਾ ਜਾਂ
ਹੁਣ ਅਸੀਂ ਸਟੇਸ਼ਨ ਤੇ ਪੀ ਕੇ
ਉੱਥੇ ਜਾ ਕੇ ਪੀ
ਬਹਿ ਜਾ।
ਆਉਣਾ ਸੀ।
ਪਹਿਲਾਂ ਤੁਹਾਡਾ ਅਮ, ਕੰਜਰਖਾਨਾ ਹੋ ਗਿਆ।
ਉੱਥੇ ਜਾ ਕੇ ਪੀ ਲਈ ਮਾਸੀ।
ਕੋਈ ਨਾ, ਮੈਂ ਚਾਹ ਪੀ ਲੈਣ ਦੋ ਭਾਈ, ਫਿਰ ਦੇਖਦੇ ਹਾਂ।
ਆ ਗਈ ਫੌਜਣ। ਕੀ ਕਹਿੰਦੇ ਨੇ ਜਵਾਕ? ਦੇ ਦੇ ਸੌ ਰੁਪਿਆ, ਨੀ ਕਿਹੜਾ ਘਾਟਾ ਪੈ ਜੂ, ਕੋਈ ਨਹੀਂ।
ਨਹੀਂ ਪੁੱਛਣਾ
ਹੋਰ ਤਾਂ ਠੀਕ ਆ, ਫੌਜੀ ਤਾਂ ਠੀਕ ਸੀ?
ਪੁੱਛਣਾ ਭੈਣੇ ਪਹਿਲਾਂ। ਹਾਂ ਠੀਕ ਸੀ ਭੈਣੇ, ਪਹਿਲਾਂ ਉਹਨੇ ਛੜੇ ਨੇ ਜਾਨ ਖਾ ਲਈ ਮੇਰੇ ਤਾਂ ਬਾਹਰ ਚ ਖੜਾਉਣ ਸਾਰੇ, ਇੱਕ ਠੰਡ ਵਾਲੀ ਹੈਗੀ, ਹੋਰ ਇੱਕ ਬਿਮਾਰ ਹੋ ਰਹੇ ਹੈਗੇ ਆਪ।
ਬੂ ਨੀ ਤੈਨੂੰ ਸੌ ਬਾਰ ਚ ਹੀ ਮਿਲ ਗਿਆ।
ਮੈਂ ਤਾਂ ਪਹਾੜਾਂ ਚੋਂ ਮਸਾਂ ਆਈ ਹਾਂ ਭੈਣੇ, ਜੀ ਨਹੀਂ ਸੀ ਕਰਦਾ ਆਉਣ ਨੂੰ ਮੇਰੇ ਤਾਂ ਇੱਥੇ ਨਰਕ ਚ।
ਨੀ ਪਹਾੜਾਂ 'ਚ ਤੈਨੂੰ ਕੀ ਹੋ ਗਿਆ ਬਿਮਾਰ ਹੋਣ ਨੂੰ? ਲੈ ਦੱਸ, ਤੂੰ ਤਾਂ ਵਧੀਆ ਘੁੰਮਣ ਫਿਰਨ ਗਈ ਸੀ।
ਠੰਡ ਵਾਲੀ ਹੈ ਭੈਣੇ ਉਧਰ, ਬਰਫ਼ ਪੈਂਦੀ ਹੈ ਭੈਣੇ।
ਬਰਫ਼ ਪੈਂਦੀ ਹੈ ਵਧੀਆ ਉੱਥੇ ਤਾਂ, ਬਲਾਈ ਜੀ ਲੱਗਦਾ। ਮੈਂ ਤਾਂ ਗੋਹੇ ਕੂੜੇ ਚ ਆ ਕੇ ਮੁਸਕ ਚੜ ਗਈ ਮੈਨੂੰ ਤਾਂ। ਉਹ ਆਪਣੇ ਤਾਂ ਬਾਹਲੇ ਗੰਦ ਹੈ, ਹੂੰ ਸੜੇ ਹਾਣ ਮਾਰਦੀ ਮੈਨੂੰ ਤਾਂ ਗੋਹੇ ਦੀ ਮੁਸਕ ਚੜ ਗਈ ਹੁਣ ਸਾਰ।
ਨੀ ਫੌਜਣੇ ਹੱਦ ਕਰਦੀ ਆ। ਲੈ ਤੂੰ ਪਿੰਡ ਕਰਕੇ ਗੋਹਾ ਕੂੜਾ ਕੁੜੇ, ਇੱਥੇ ਗੋਹੇ ਕੂੜੇ 'ਚ ਤਾਂ ਤੂੰ ਪਲੀ ਆ ਹੈਂ। ਆ ਹੁਣ ਤੈਨੂੰ ਚਾਰ ਦਿਨਾਂ 'ਚ ਹੀ ਬਦਲ ਗਈ ਨੀ ਤੂੰ ਤਾਂ।
ਉੱਥੇ ਫੇਰ ਵੀ ਭੈਣੇ ਫਰਕ ਤਾਂ ਨਾ, ਬਹੁਤ ਫਰਕ ਪੈ ਜਾਂਦਾ ਭੈਣੇ, ਉੱਥੇ ਨਾ ਮੱਖੀ ਨਾ ਮੱਛਰ, ਆਰਾਮਦਾਰੀ ਸੀ।
ਨੀ ਸੱਚੀ?
ਹੋਰ ਤੇ ਤਾਂ ਬਾਹਲੂ ਆਰਾਮਦਾਰੀ ਸੀ, ਇੱਥੇ ਤਾਂ ਭੈਣੇ ਕੁਛ ਨੀ ਨਾ, ਐਵੇਂ ਨਰਕ ਜ਼ਿੰਦਗੀ ਹੈ ਪਿੰਡਾਂ ਵਾਲਿਆਂ ਦੀ ਤਾਂ।
ਨੀ ਤਾਂ ਹੀ ਤਾਂ ਭੈਣੇ, ਤਾਂ ਹੀ ਤਾਂ ਫੌਜਣਾਂ ਦੇ ਨਖਰੇ ਨਹੀਂ ਲੈਤੇ ਜਾਂਦੇ ਹੈਂ।
ਸ਼ਹਿਰਾਂ ਵਾਲਿਆਂ ਦਾ ਪੜ੍ਹੇ ਲਿਖਿਆਂ ਦਾ ਤਾਂ ਭੈਣੇ ਬਾਹਲਾ ਹੀ ਫਰਕ ਹੈ।
ਲੈ ਦੱਸ।
ਹਾਂ
ਹਾਂ ਨੀ ਚੱਲ ਚੰਗਾ, ਤੂੰ ਪਹਾੜਾਂ ਪਹੂੜਾਂ 'ਚ ਜਾ ਆਈ, ਹੁਣ ਘੁੰਮ ਆਈ, ਸ਼ਾਂਤੀ ਕਰ ਆਈ। ਤੇ ਭੈਣੇ ਤੂੰ ਆਥਣੇ ਦੇਖੀ ਹੁਣ ਇੱਥੇ ਰੱਜੋ ਆਉਂਦੀ, ਹਾਂ ਪਿਆਉਂਦੀ ਗਦੀ ਗੇੜ ਸਾਰਿਆਂ ਦਾ।
ਹਾਂ ਭੈਣੇ।
ਹਾਂ ਪੁੱਛਣਾ ਆ, ਤੈਨੂੰ ਦੱਸਿਆ ਸੀ ਫੋਨ ਤੇ ਆ ਰੱਜੋ ਉਹੀ ਜਿਹੜੀ ਆ ਇਹਨੇ ਇਹਦੇ ਵਿੱਚ ਆਉਂਦੇ ਆ, ਸੜੇ ਦੇ ਵਿੱਚ ਆਉਂਦੇ ਆ, ਚੰਗਿਆੜੇ ਦੇ। ਆਹੋ।
ਅੱਛਾ, ਇਹੋ ਜਿਹੀ ਕਿਹੋ ਜਿਹੀ ਹੋਈ ਜਿਹੜੀ ਵਿੱਚ ਆ ਜਾਂਦੀ ਹੈ ਭੈਣੇ, ਐਂ ਕਿਵੇਂ ਆਉਂਦੀ ਹੈ?
ਹੂੰ। ਨਹੀਂ ਪੁੱਛਣਾ ਨਹੀਂ ਤੂੰ ਪੁੱਛਣਾ, ਜਨਾਨੀਆਂ ਵਾਂਗੂ ਕਰਦਾ ਹੈ, ਕਦੇ ਸੁਰਖੀਆਂ ਲਾਉਂਦਾ, ਕਦੇ ਬਿੰਦੀਆਂ ਲਾਉਂਦਾ ਹੈ। ਹਾਂ
ਮੈਂ ਤਾਂ ਜਦੋਂ ਤੂੰ ਕਿਹਾ ਵੀ ਰੱਜੋ ਆਉਂਦੀ ਹੈ, ਮੈਂ ਤਾਂ ਆਖਿਆ ਕਿਤੇ ਛੜਾ ਵਿਆਹ ਹੀ ਨਾ ਲੈਤਾ ਹੋਵੇ ਤੈਂ ਮਗਰੋਂ।
ਆ ਵਿਆਹ ਲੈ ਸੜਾ ਆ, ਤੂੰ ਤੇਰੇ ਬਿਨਾਂ ਸੜਾ ਕਿਵੇਂ ਵਿਆਹਿਆ ਜਾਊਗਾ?
ਮੈਨੂੰ ਤਾਂ ਆਈ ਸੀਗਾ ਜਦੋਂ ਤੇਰੇ ਬਾਈ ਨੇ ਕਿਹਾ ਵੀ ਤੂੰ ਅਰਜੈਂਟ ਬਸ ਹੁਣੀ ਟ੍ਰੇਨ ਚੜ੍ਹ ਜਾ, ਛੇਤੀ ਤੋਂ ਛੇਤੀ ਵਗ ਜਾ, ਤੇ ਮੈਂ ਤਾਂ ਆਖਿਆ ਕਿਤੇ ਛੜਾ ਨਾ ਵਿਆਹ ਲਿਆ ਹੋਵੇ ਆਪਣਾ। ਜਦੋਂ ਤੂੰ ਰੱਜੋ ਦੀ ਗੱਲ ਛੇੜੀ, ਮੈਂ ਕਿਹਾ ਕੋਈ ਜਨਾਨੀ ਦਾ ਨਾਂ ਹੈ ਰੱਜੋ ਕਿਤੇ।
ਨਹੀਂ ਛੜਾ ਤਾਂ ਵਿਆਹੁਣਾ ਹੀ ਪਊਗਾ ਭੈਣੇ। ਪੰਜ ਸਿਆਣੇ ਲਿਆਂਦੇ, ਚਾਰ ਦੀਆਂ ਤਾਂ ਗੁੱਡੀਆਂ ਘਕਾਤੀਆਂ ਰੱਜੋ ਨੇ। ਹਾਂ ਇੱਕ ਨੂੰ ਤਾਂ ਇਹੋ ਜਿਹੀਆਂ ਲਾਈਆਂ ਟੱਟੀਆਂ, ਮਾਂ ਦੀ ਧੀ ਕਾਹਨੂੰ ਪੁੱਛਦੀਆਂ, ਉਹ ਤਾਂ ਪਿੰਡ ਦੇ ਉਤਲੇ ਪਾਸੇ ਜਾ ਕੇ ਖੜਾ।
ਅੱਛਾ। ਨਾ ਨੀ ਭੈਣੇ, ਮੈਨੂੰ ਨਾ ਡਰਾ ਜੇ, ਮੈਂ ਤਾਂ ਫਿਰ ਆਪਦੇ ਭਰਾ ਦੇ ਘਰੇ ਵਗ ਜਾਂਦੀ ਅੱਜ ਰਾਤ ਨੂੰ, ਮੈਂ ਤਾਂ ਕੱਲ ਨੂੰ ਟ੍ਰੇਨ ਚੜ੍ਹ ਜੂ ਦੁਬਾਰੇ।
ਹਾਂ ਤੇ ਇੱਕ ਫੇਰ ਨਹੀਂ, ਇੱਕ ਫੇਰ ਬੰਗਲੌਰ ਚੋਂ ਪਤਾ ਨਹੀਂ ਕਿੱਥੋਂ ਆਇਆ ਸੀ ਸਿਆਣਾ, ਉਹ ਲਿਆਂਦਾ।
ਅੱਛਾ।
ਹਾਂ ਨਹੀਂ ਉਹਦਾ ਤਾਂ ਇਹਨੇ ਲਾਇਆ ਮੰਜਾ ਘੂਕਣ ਭੈਣੇ, ਜਿਉਂ ਲਾਇਆ ਮੰਜਾ ਘੂਕਣ, ਹੂੰ ਉਹ ਹੱਥ ਬੰਨ ਕੇ ਨਿਕਲਿਆ।
ਲੈ। ਅੱਛਾ।
ਹੂੰ।
ਨਾ ਭੈਣੇ, ਫਿਰ ਮੈਨੂੰ ਤਾਂ ਡਰ ਲੱਗਦਾ ਇਹਨਾਂ ਚੀਜ਼ਾਂ ਤੋਂ।
ਨਹੀਂ ਫੇਰ ਆਪਣੇ ਪਿੰਡ ਵਾਲਾ ਆਇਆ, ਨਹੀਂ ਉਹ ਨਹੀਂ ਸੀ ਆਉਂਦਾ ਹੁੰਦਾ ਇੱਥੇ, ਮੇਰੇ ਤੋਂ ਵੀਹ ਵਾਰੀ ਤਾਂ ਛਿੱਤਰ ਖਾ ਕੇ ਗਿਆ। ਆ ਟਰੱਕ ਚਲਾਉਂਦਾ ਹੁੰਦਾ ਸੀ, ਆ ਲੋਕਾਂ 'ਚ ਜਾਣੇ ਖਾਣੇ 'ਚ ਟਰੱਕ ਮਾਰਦਾ ਸੀ, ਨਹੀਂ ਆ ਸਾਈਡ ਮਾਰ ਸਿਆਣਾ।
ਅੱਛਾ। ਹਾਂ।
ਨਹੀਂ ਫਿਰ ਇਹ ਆ ਗਿਆ।
ਅੱਛਾ।
ਹੂੰ ਇਹ ਤੂੰ ਆਈ ਆ ਕਾਬੂ, ਕਹਿੰਦਾ ਭਾਈ ਇਹ ਤਾਂ ਪੰਜ ਘਰਾਂ ਚੋਂ ਕੱਢੀ ਆ, ਆ ਛੇਵਾਂ ਘਰ ਇਹਨੇ ਥੋਡਾ ਚੁਣ ਲਿਆ।
ਅੱਛਾ। ਤੇ
ਹਾਂ
ਤੇ ਫਿਰ ਹੁਣ ਭੈਣੇ ਉਹਨੂੰ ਐਂ ਵੀ ਪੁੱਛ ਲੈਂਦੇ ਵੀ ਸਾਡੇ ਘਰੋਂ ਕਿਵੇਂ ਨਿਕਲੇ।
ਕਹਿੰਦਾ ਇਹ ਤਾਂ ਕਾਈ ਦੀ ਕਾਈ ਕਰ ਦਿੰਦੀ ਆ, ਕਦੇ ਕਹੇ ਮੈਂ ਫੌਜਣ ਦੀ ਬਲੀ ਲਊਂ, ਨਹੀਂ ਫੌਜਣ ਦੀ ਤੇਰੀ ਬਲੀ।
ਅੱਛਾ। ਬੂਮਾ ਮਰ ਜਾ ਭੈਣੇ, ਮੈਂ ਤਾਂ ਡਰ, ਮੈਂ ਤਾਂ ਜਾਨੀ ਆ।
ਹਾਂ ਕਦੇ ਕਹੇ ਮੈਂ ਫੌਜੀ ਦੀ ਬਲੀ ਲਊਂ, ਤੇ ਕਦੇ ਕਹੇ ਮੈਂ ਸਾਡੇ ਵਾਲੇ ਦੀ ਬਲੀ ਲਊਂ। ਮੈਂ ਆਖਿਆ ਇਹ ਤੋਂ ਕੀ ਭਾਲਦੀ ਆ, ਹੈਂ ਇਹ ਤਾਂ ਸਾਰਾ ਦਿਨ ਤਾਂ ਖੇਤਾਂ 'ਚ ਰਹਿੰਦਾ।
ਭਾਲਦੀ ਐ ਫਿਰ ਭੈਣੇ, ਇਹਦਾ ਕੋਈ ਭਲਾ ਕਰਾਓ, ਭਲਾ ਕਰਾ ਲਓ ਘਰ ਦਾ ਫਿਰ ਕੋਈ।
ਹਾਂ ਨੀ ਕੀ ਭਲਾ ਭੈਣੇ, ਤੂੰ ਹੁਣ ਆ ਗਈ, ਹੁਣ ਤੂੰ ਵੀ ਕੁਛ ਨਾ ਕੁਛ ਦਿਮਾਗ ਲੜਾ ਮਾੜਾ ਮੋਟਾ। ਹੁਣ ਉਹ ਦਸ ਦਿਨਾਂ ਵਾਸਤੇ ਟਕਿਆਈ ਐ।
ਭਲਾ ਕਰਾਓ ਭੈਣੇ। ਅੱਛਾ।
ਹਾਂ ਵਿੱਚ ਬੋਲੇ, ਸਿਰ ਚੜ ਕੇ ਬੋਲੇ, ਐ ਮਾਰ ਕੇ ਮਾਰੇ ਕੂਕਾਂ ਕਹੇ।
ਨਹੀਂ ਫਿਰ ਉਹਨੇ ਬਾਬੇ ਸਾਈਡ ਮਾਰਨੇ ਦੱਸਿਆ ਵੀ ਹੋਊ ਵੀ ਫਿਰ ਇਹਦਾ ਹੱਲ ਕੀ ਆ?
ਨੀ ਭੈਣੇ ਉਹ ਕਹਿੰਦਾ ਚੰਗਿਆੜੇ ਨੂੰ ਵਿਆਹ ਲੋ, ਇਹ ਟਿਕ ਜੂਗੀ, ਜੇ ਕਿਤੇ ਦੁਬਾਰੇ ਆ ਗਈ ਤੁਹਾਡੇ ਘਰ ਚੋਂ ਨਹੀਂ ਨਿਕਲਣੀ।
ਫਿਰ ਇਹ ਤਾਂ ਭੈਣੇ ਇਹਨਾਂ ਦੀ ਮੈਨੂੰ ਤਾਂ ਸਕੀਮ ਲੱਗਦੀ ਹੈ।
ਹਾਂ ਉਹ ਤਾਂ ਕਹਿੰਦੀ ਘਰ ਦਾ ਮੂੰਹ ਦੂਜੇ ਪਾਸੇ ਕਰ ਦੂੰ।
ਵਿਆਹ ਨਾਲ ਫਿਰ ਭੈਣੇ ਭੂਤ ਪ੍ਰੇਤ ਦਾ ਕੀ ਆ ਉਹ ਹੋਇਆ ਤਾਲੁਕਾਤ ਵੀ ਵਿਆਹ ਲਓ ਤੇ ਫਿਰ ਹਟ ਜੂ, ਫਿਰ ਉਹ ਕਿੱਧਰ ਵਗ ਜੂ?
ਹਾਂ ਨਹੀਂ ਉਹਦੇ ਸਿਵੇ ਉਤਦੀ ਲੰਘਿਆ ਨਹੀਂ, ਇਹ ਉਹਦਾ ਟੂਣਾ ਟਾ- ਟੂਣਾ ਲੰਘਿਆ ਟੂਣਾ। ਹਾਂ ਉਹਦਾ ਟੂਣਾ ਲਾਹਿਆ ਸੀ ਕਿਸੇ ਨੇ, ਇਹ ਕੰਜਰ ਵਿੱਚ ਦੀ ਲੰਘ ਗਿਆ।
ਨਹੀਂ ਇਹ ਤਾਂ ਆਪਣੇ ਚਾਦਰਾ ਹਲਾਉਂਦਾ ਤੁਰੀ ਫਿਰਦਾ ਰਹਿੰਦਾ ਗਾ, ਟਿਕਿਆ ਨਹੀਂ ਜਾਂਦਾ ਤੂੰ ਘਰੇ।
ਹੂੰ ਪੁੱਛਣਾ ਗਲੀਆਂ ਗਲੀਆਂ ਸੰਭਰਦਾ ਫਿਰਦਾ ਕੰਜਰ।
ਹਾਂ, ਸਾਰਾ ਦਿਨ ਹਲ ਹਲ ਕਰਦਾ, ਇੱਧਰ ਲੰਘ ਗਿਆ, ਇੱਧਰ ਲੰਘ ਗਿਆ, ਇੱਧਰ ਲੰਘ ਗਿਆ।
ਹਾਂ ਪੁੱਛਣਾ ਬੇੜੀ ਬੈਠੀ ਵਾਲੇ ਨੇ ਅਸੀਂ ਤਾਂ ਲੋਹੇ ਵਾਂਗੂ ਤਪਾ ਤੇ। ਹਾਂ ਆ ਲੋਕਾਂ ਨੂੰ ਮੌਤ ਆਉਂਦੀ ਉਹਨੂੰ ਤਾਂ ਉਹ ਵੀ ਨਹੀਂ ਆਉਂਦੀ ਚੁੱਲ੍ਹੇ 'ਚ ਜਾਣੇ ਨੂੰ। ਹਾਂ
ਨਾ ਭੈਣੇ, ਮੈਨੂੰ ਤਾਂ ਦੇਖ ਲੱਗਦਾ ਡਰ, ਮੈਂ ਤਾਂ ਭੈਣੇ ਜਾਨੀ ਅੱਜ।
ਨਹੀਂ ਐ ਕਿੱਥੇ ਜਾਨੀ ਆ ਤੂੰ?
ਮੈਂ ਤਾਂ ਭੈਣੇ ਮੇਰੇ ਭਰਾ ਦੇ ਘਰੇ ਜਾ ਕੇ ਰਹੂੰਗੀ।
ਹਾਂ
ਮੈਂ ਤਾਂ ਕੱਲ ਨੂੰ ਦੁਬਾਰੇ ਪੁੱਠੀ ਟ੍ਰੇਨ ਚੜ੍ਹ ਜੂ। ਮੈਨੂੰ ਤਾਂ ਭੈਣੇ ਇਹਨਾਂ ਚੀਜ਼ਾਂ ਤੋਂ ਡਰ ਲੱਗਦਾ।
ਨਹੀਂ ਤੂੰ ਗੱਲ ਸੁਣ ਮੇਰੀ, ਸਾਡੇ ਪਿੰਡ ਹੈਗੀ ਆ ਇੱਕ ਲੰਗੜੀ ਜੀ, ਉਹਦਾ ਚੂਲਾ ਟੁੱਟਿਆ ਹੋਇਆ। ਉਹਦੀ ਮੈਨੂੰ ਕਿਸੇ ਨੇ ਦੱਸੀ ਸੀ ਗੱਲ ਵੀ ਜੇ ਇਹਦਾ ਰਿਸ਼ਤਾ ਹੁੰਦਾ ਰੋਟੀ ਦੇ ਸਿਰ ਹੁੰਦੀ ਹੈ, ਚੱਲ ਕਰ ਦੋ। ਨਹੀਂ ਕੋਈ ਨਹੀਂ, ਆਪਾਂ ਉੱਥੇ ਜਾਂਦੇ ਹਾਂ, ਜੇ ਇਹਦਾ ਕੋਈ ਹੋ ਗਿਆ ਤਾਂ ਪਰੇ ਮਗਰੋਂ ਲਹੂ, ਹੋਰ ਕੀ ਹੈ।
ਫਿਰ ਭੈਣੇ ਜੇ ਹਾਂ ਹਿਸਾਬ ਚ ਆਉਂਦੀ ਜਾਂ ਤਾਂ ਇਹਦਾ ਕੁਛ ਕਰ ਲੈ, ਫਿਰ ਤਾਂ ਮੈਂ ਚਾਰ ਦਿਨ ਲਾ ਜੂ, ਨਹੀਂ ਭੈਣੇ ਮੈਂ ਤਾਂ ਨਹੀਂ ਰਹਿੰਦੀ ਘੰਟਾ ਵੀ ਇੱਥੇ। ਮੈਂ ਤਾਂ ਨਹੀਂ ਭੈਣੇ ਫਿਰ ਜਾਊਂਗੀ।
ਨਹੀਂ ਇਹਦਾ ਵਿਆਹ ਕੌਣ ਕਰਦਾ ਹੈ? ਹਾਂ ਇਹਦਾ ਵਿਆਹ ਕਰਨ ਨੂੰ ਤਾਂ ਮੈਂ ਵੀ ਨਹੀਂ ਕਹਿੰਦੀ ਵੀ ਇਹਦਾ ਹੋ ਜੇ। ਹਾਂ ਸੱਤ ਕਿੱਲੇ ਜਾਣਗੇ ਆਪਣੇ ਜਵਾਕਾਂ ਦੇ ਹੈਂ।
ਭੈਣੇ ਜਾਏ ਨੂੰ ਖਾਂਦਾ ਸੱਤ ਕਿੱਲੇ, ਜੇ ਜਾਣਾ ਜਹਾਨ ਹੈ।
ਨਹੀਂ ਚੱਲ ਕੋਈ ਨਹੀਂ, ਦੇਖਦੇ ਆ ਕੋਈ ਜੁਗਾੜ ਲਾ ਕੇ। ਹਾਂ
ਹੈਂ, ਜਾਣਾ ਜਹਾਨ ਹੈ ਭੈਣੇ, ਜੇ ਉਹਨੇ ਕੁਛ ਕਰਤਾ, ਕਿਸੇ ਦੀ ਬਲੀ ਲੈ ਲਈ, ਫੇਰ ਕੀ ਕਰਾਂਗੀਆਂ ਆਪਾਂ?
ਨਹੀਂ ਪੁੱਛਣਾ, ਰਾਤ ਨੂੰ ਮੰਜੇ ਪਲਟਦਾ ਹੈ। ਹਾਂ ਆ ਕੇ ਮੇਰੇ ਚ ਤਾਂ ਆ ਗਈ ਰੱਜੋ।
ਫੇਰ ਲੈ ਫੇਰ ਭੈਣੇ ਸੱਤ ਕਿੱਲੇ ਕੀ ਚੱਟਣੇ ਆਪਾਂ?
ਹਾਂ
ਨਾ ਆਪਾਂ ਤਾਂ ਫਿਰ ਭੈਣੇ ਜੇ ਹੁੰਦਾ ਇਹਦਾ ਕਰਾ ਦੇ, ਨਹੀਂ ਫਿਰ ਭੈਣੇ ਮੈਂ ਤਾਂ ਇੱਕ ਦੋ ਤਿੰਨ ਮੈਂ ਹੀ ਨਹੀਂ ਇੱਥੇ ਰਹਿ ਸਕਦੀ। ਮੈਂ ਤਾਂ ਡਰਦੀ ਆ ਇਹਨਾਂ ਚੀਜ਼ਾਂ ਤੋਂ ਬਾਹਲੀ। ਮੈਂ ਤਾਂ ਭੈਣੇ ਜਾਊਂਗੀ ਉਹਦੇ ਭਰਾ ਦੇ ਘਰੇ।
ਚੱਲ ਕੋਈ ਨੀ, ਤੂੰ ਚੰਗਾ ਆਹ ਕਰ ਲੈ ਫਿਰ, ਆਹ ਧਰ ਦੇ ਆਪਦਾ ਬੈਗ ਬੂਗ ਜਾਂ ਫਿਰ ਸੋਚਦੇ ਆ ਚੱਲਦੇ ਆ ਆਪਾਂ।
ਹੋਰ ਲੈ ਤੂੰ ਤਾਂ ਮੈਨੂੰ ਆਉਂਦੀ ਨੂੰ ਭੈਣੇ ਸੋਚ ਲਾਤੀ। ਹੋਰ ਮੈਂ ਤਾਂ ਹੁਣ ਕੁਛ ਨਹੀਂ ਲੰਘਣਾ, ਨਾ ਮੈਨੂੰ ਚਾਹ ਚੰਗੀ ਲੱਗਦੀ ਹੈ, ਨਾ ਹੁਣ ਮੈਨੂੰ ਪਾਣੀ ਚੰਗਾ ਲੱਗਦਾ।
ਵੀ ਕੋਈ ਨੀ, ਚਾਹ ਤਾਂ ਕਰੀ ਪਈ ਆ, ਮੈਂ ਹੁਣੀ ਕਰੀ ਸੀ, ਜੱਗ 'ਚ ਪਈ ਆ, ਪੀ ਲਾ।
ਕਿਹੜੀ ਚਾਹ ਭੈਣੇ, ਮੇਰੇ ਤਾਂ ਹਲਕ ਤੋਂ ਥੱਲੇ ਨਹੀਂ ਚਾਹ ਜਾਣੀ ਹੁਣ। ਮੈਨੂੰ ਤਾਂ ਆਉਣ ਸਾਰੀ ਡਰਾ ਤਾ ਤੈਂ।
ਨਹੀਂ ਡਰਾਤਾ ਅਸੀਂ ਬਥੇਰੇ ਭੈਣੇ ਔਖੇ ਦਿਨ ਕੱਟੇ ਆ, ਪੁੱਛਣਾ ਪੰਦਰਾਂ ਦਿਨ ਹੋ ਗਏ। ਲੈ ਦੱਸ, ਫੌਜਣ ਪਹਿਲਾਂ ਤਾਂ ਯਕੀਨ ਨਹੀਂ ਸੀ ਮੰਨਦੀ, ਹੁਣ ਇਕੱਠੀਆਂ ਟੱਟੀਆਂ ਲੱਗ ਗਈਆਂ ਇਹਨੂੰ ਵੀ। ਕੌਣ ਨੀ ਡਰਦਾ ਭੂਤਾਂ ਤੋਂ? ਹੁੰਦੇ ਹੋਣਗੇ ਭਈ ਭੂਤ। ਆ ਜਵਾਕ ਮੱਚਣੇ ਜਮਾਂ ਨਹੀਂ ਮੰਨਦੇ, ਇਹ ਕਹਿੰਦੇ ਆ ਕਿ ਭੂਤ ਹੀ ਨਹੀਂ ਹੁੰਦੇ, ਆ ਕਿ ਸਾਨੂੰ ਕਿਤਾਬਾਂ 'ਚ ਪੜਾਉਂਦੇ ਆ। ਹੁਣ ਕੀ ਕੀਤਾ ਜਾਵੇ? ਚੱਲ ਦੇਖੀ ਜਾਊਗੀ।
ਚਲੋ ਚਿੰਗਾੜੇ ਕੋਲ ਚੱਲੇ ਆਉਣੇ ਆ ਭੈਣ, ਪਹਿਲਾਂ ਉਹ ਤਾਂ ਰੁਪਈਏ ਜੇ ਖਤਮ ਹੋ ਕੇ ਹੋਰ ਬਣਾ ਲੈਨੇ ਆ।
ਹੋਰ ਹੋਰ ਦਸ ਵੀਹ ਹਜ਼ਾਰ ਲੈ ਯਾਰ, ਇਹ ਤੋਂ ਐ ਤਾਂ ਟਾਈਮ ਪਾਸ ਹੀ ਨਹੀਂ ਹੋਣਾ ਆਪਣਾ।
ਹੋਰ ਐਂ ਲੋਟ ਆਊ ਸਕੀਮ ਐਂ ਲੋਟ ਆ। ਫਿਰਦਾ ਕਿਵੇਂ ਆ?
ਓ ਮੈਂ ਤੁਹਾਡੇ ਕਿੰਨੀ ਆਉਂਦਾ ਸੀ ਬੱਬੂ,
ਕਿਵੇਂ ਠੀਕ ਆ?
ਕਿਵੇਂ ਉਹ ਠੀਕ ਆ? ਕਿਵੇਂ ਚੱਲਦਾ ਕੰਮ?
ਮੈਂ ਕੀ ਪੁੱਛਦਾ, ਫੌਜਣ ਵੀ ਸੱਦ ਲਈ ਡਰਦਿਆਂ ਨੇ।
ਸਾਰੇ ਸੱਦਣਗੇ ਯਾਰ।
ਅੱਛਾ ਯਾਰ, ਹੁਣ ਠੀਕ ਰਹਿਣਾ ਹੁਣ ਤੂੰ?
ਹਾਂ ਮੈਂ ਕੀ ਪੁੱਛਦਾ ਨਹੀਂ ਯਾਰੇ, ਜੇ ਮੈਂ ਦੇਖਤਾ ਸਹੀ ਐ ਜੇ ਮੇਰੇ ਕੱਪੜੇ ਪਾਏ ਕਦੇ ਦੇਖੇ ਹੈ
ਸਰਦਾਰੀ ਕਰਦਾ ਯਾਰ,
ਮੈਂ ਨਾ ਟਾਵਰ ਹੋਰ ਪੂਰੀ ਹੈ ਯਾਰ।
ਬਣਦੀ ਹੈ ਨਾ ਗੱਲ।
ਔਰ ਤਾਂ ਪੂਰੀ ਕੱਢ ਰੱਖੀ ਆ ਯਾਰ।
ਤੇ ਐਂ ਕਰਦੇ ਫਿਰਦੇ ਆ ਵੀ ਕੁੜੀ ਉਹਨੂੰ ਉਹਨੂੰ ਰਿਸ਼ਤੇਦਾਰ ਨੂੰ ਫੋਨ ਲਾ ਲੈਂਦੇ ਆ ਕਦੇ ਉਹਨੂੰ, ਭਾਈ ਛੋਟੇ ਵਾਲੀ ਦੱਸੋ ਕੋਈ ਹੈਗੀ ਆ ਕੁੜੀ।
ਅੱਛਾ
ਮੈਂ ਕਿਹਾ ਕਿੰਨੇ ਕਰ ਲਓ ਰੱਜੋ ਰੱਜੋ, ਜੇ ਉਹ ਵੀ ਕਹਿੰਦੇ ਆ, ਮੈਂ ਕਹਿੰਦਾ ਆ ਗਈ ਆ ਗਈ।
ਅੱਛਾ,
ਵਧੀਆ ਇਹਨੂੰ ਸਕੀਮ ਦੱਸ ਗਏ ਯਾਰ ਤੂੰ ਤੇ ਐਂ ਕਰ, ਸਾਨੂੰ ਐ ਛੇ ਹਜ਼ਾਰ ਰੁਪਏ ਦੇ ਯਾਰ।
ਮੈਂ ਕੀ ਪੁੱਛਦਾ ਬ- ਬਜਾ ਤੇ ਪਹਿਲਾਂ ਐ ਕਰੂ ਮੈਂ ਤਾਂ ਤੁਹਾਡਾ ਛੇ ਹਜ਼ਾਰ ਤਾਂ ਵੱਖ, ਪਹਿਲਾਂ ਉਹਨਾਂ ਨਾਲ ਤੋਂ ਹਿਸਾਬ ਦਿਓ ਮੈਨੂੰ, ਦਿਓ ਅੱਧੇ ਪੈਸੇ ਮੈਨੂੰ।
ਹੂੰ ਕਿਹੜਾ?
ਉਹ ਕਿਹੜਾ, ਮੈਂ ਤਾਂ ਪੰਜ ਹਜ਼ਾਰ ਦੀ ਭੁੱਕੀ ਲੈ ਆ ਉਹ ਚੋਂ, ਹੋਰ ਵੀ ਦਸ ਹਜ਼ਾਰ ਦਾ ਖਾ ਗਿਆ ਤਾਂ ਹੋਰ ਲੈਣਾ ਆਏ ਸੀ
ਮੈਂ ਦਾਰੂ ਦੇ ਚਾਰ ਡੱਬੇ ਚੱਕ ਲਿਆ ਆ, ਅਸੀਂ ਤਾਂ ਲੈਣ ਆਇਆ ਤੇਥੋਂ ਹੋਰ।
ਉਹ ਯਾਰ ਜਮੇ ਬਕਵਾਸ ਮਾਰਦਾ ਤੂੰ, ਇੰਨੇ ਪੈਸੇ ਮੇਰੇ ਘਰ ਦੇ ਮੈਂ ਤੁਹਾਨੂੰ ਖਵਾਉਣਾ, ਤੁਹਾਨੂੰ ਤੁਹਾਨੂੰ ਆਖਿਆ ਸੀ ਵੀ ਹਜ਼ਾਰ ਪੰਜ
ਯਾਰ।
ਸਾਡੀ ਬੇਇੱਜ਼ਤੀ ਵੀ ਹੋਈ ਆ ਉੱਥੇ ਤੁਹਾਡੇ ਘਰੇ।
ਸੌ।
ਯਾਰ ਘਰੇ ਵੀ ਗਏ ਆ ਅਸੀਂ, ਨਾਟਕ ਵੀ ਕਰੇ ਆ
ਹਾਂ, ਮਸਾਂ ਇਹਨੂੰ ਉਠਾ ਕੇ ਲਿਆ ਸੀ ਉਧਰ ਰਜਾਈ ਚੋਂ।
ਨਾਟਕ।
ਉਹ ਬੰਦੇ ਬਣ ਕੇ ਮੈਨੂੰ ਅੱਧੇ ਪੈਸੇ ਦੇ ਦਿਓ, ਅੱਧੇ ਤੁਸੀਂ ਖਾ ਲਓ।
ਲੈ ਹੁਣ ਆਪਣੇ ਕੋਲ ਤਾਂ ਹੋਰ ਲੈਣਾ ਹੈ, ਪੈਸੇ ਭਾਲਦਾ, ਦੇਖ ਲੈ
ਸਾਡੇ ਕੋਲ ਕੁਛ ਨਹੀਂ, ਫਿਰ ਅਸੀਂ ਤਾਂ ਹੋਰ ਲੈਣ ਆਏ ਤੇਥੋਂ।
ਹੋਰ ਨੂੰ ਇੱਥੇ ਬੈਂਕਾਂ ਮੇਰੇ ਸਾਲ ਤੋਂ ਮੈਂ ਪ- ਜੇ ਮੈਂ ਘਰੇ ਬੰਦੇ ਬਣਾ ਸਕਦਾ ਤੁਹਾਨੂੰ ਵੀ ਬਣਾ ਸਕਦਾ ਮੈਂ।
ਤੂੰ। ਐਂ ਕਰ, ਘਰੋਂ ਹੋਰ ਘਰੋਂ ਹੋਰ ਘਰੋਂ ਘਰੋਂ ਹੋਰ ਮੰਗ ਲਾ ਤੂੰ,
ਉਹ ਰੋਜ਼ ਨਾ ਮਾਰੋ ਸਾਡੇ ਕਰਕੇ।
ਯਾਰ ਕਰੋ, ਪਹਿਲਾਂ ਤਾਂ ਤੁਸੀਂ ਸਾਰੇ ਖਾ ਗਏ ਯਾਰ ਮੇਰੇ ਪੈਸੇ।
ਫਿਰ ਉਹ ਤਾਂ ਹੁਣ ਕਈ ਦਿਨ ਹੋ ਗਏ ਉਹ ਗੱਲ ਨੂੰ ਖਾ ਕੇ।
ਓਏ ਸਾਡੇ ਕਰਕੇ ਤੇਰੀ ਸੇਵਾ ਹੁੰਦੀ ਐ।
ਉਹ ਯਾਰ ਸੇਵਾ ਤਾਂ ਭੈਣ ਮਰਾ ਵਿਆਹ, ਹੁਣ ਮੈਂ ਘਰ ਤਾਂ ਨਹੀਂ ਲਟਾਉਣਾ। ਤੁਸੀਂ ਤਾਂ ਭੈਣ ਦਸ ਬਾਰਾਂ ਹਜ਼ਾਰ ਮਿੰਟ ਚ ਖਾ ਗਏ ਓਏ।
ਉਹ ਤੂੰ ਤਾਂ ਧੇਲੇ ਦਾ ਬੰਦਾ ਨਹੀਂ ਓਏ, ਤੂੰ ਤਾਂ ਸੁਣਾਉਣ ਲੱਗ ਗਿਆ ਤੂੰ ਤਾਂ।
ਉਹ ਤੇ ਲੈ ਕਿਉਂ ਨਹੀਂ ਮਾਰੀ ਜਾਂਦਾ ਬਕਵਾਸ, ਸੁਣਾਉਣਾ ਹਜੇ ਮੈਂ ਆ।
ਇਹਦਾ ਕੀ ਫਾਇਦਾ ਯਾਰ ਕੰਮ ਕਰਦਾ
ਛੋਟੀਆਂ ਬੁੜੀਆਂ ਨੇ
ਮਾਰ ਕੇ ਭੈਣ ਚ ਲੈ ਕੇ ਕਿਲੋ ਭੁੱਕੀ ਇਹ ਖੜ ਗਿਆ, ਤੂੰ ਦੋ ਡੱਬੇ ਮਾਰ ਕੇ ਬੁੱਕਲਾਂ ਖੜੇ ਹੋ।
ਇਹਦੇ ਮਗਰ ਕੋਈ ਫਾਇਦਾ ਨਹੀਂ ਦਾ।
ਘਰ ਮੇਰਾ ਉਹ ਹੁੰਦਾ, ਮੈਂ ਆਏ ਜੇ ਤੋਂ ਕੀ ਲੈਣਾ? ਨਿਕਲੋ ਪਰ ਭੈਣ ਦੀ ਸੋਡੀ ਦੀ, ਮੇਰੇ ਪੈਸੇ ਦਾ ਮਾਂ ਮੇਰੇ ਮੇਰੇ ਰੋਟੀ ਕੁੱਤੇ ਦੀ।
ਯਾਰ ਇਹਦਾ ਇਹ ਚੱਲ ਐਂ ਕਰ, ਘਰੇ ਦੱਸ ਓਏ ਇਹਦੇ ਘਰੇ ਚੱਲ।
ਹਟ ਮੇਰੀ ਭੈਣ ਨੂੰ ਤੇਰੀ ਨੂੰ ਤਪਾ ਮਾਰੇ।
ਚੱਲ ਐਂ ਕਰਦੇ ਆਂ, ਕੋਈ ਨਹੀਂ ਤੇਰਾ ਕਰਦੇ ਆਂ ਕੰਮ ਅਸੀਂ ਕਰਾਂਗੇ, ਤੇਰਾ ਤੇਰਾ ਲਾਜ਼ਮੀ ਕੰਮ ਕਰਾਂਗੇ, ਤੇਰਾ ਘਰੋਂ ਬਣਾਵਾਂਗੇ ਤੇਰਾ।
ਕੀ ਕਰੋਗੇ ਓਏ? ਤੁਹਾਡੀ ਭੈਣ, ਕੀ ਕਰੋਗੇ ਦੱਸੋ ਮੈਨੂੰ।
ਭੈਣ ਦਾ ਆਪਣਾ ਮਾਰੇ ਕੌਣ ਆਪਣਾ ਭੈਣ ਦੇ ਟੱਕਰ ਦਾ।
ਤੁਹਾਡੀ ਭੈਣ, ਮੇਰੇ ਭੈਣ ਸਾਡੇ ਘਰ ਕਰੀ ਵੀ ਆ ਗਈ ਨਾ, ਦੇਖ ਲਓ ਮੇਰੇ ਸਾਲ ਮਾਰ ਦੂੰ।
ਕੋਈ ਨੀ ਤੈਨੂੰ ਬਣਾਵਾਂਗੇ ਬੰਦਾ,
ਭੈਣ ਨਾ ਖਾ ਕੇ ਲੁੱਟ ਕੇ ਸਾਲੇ ਰੱਜੋ ਦੇ ਭੈਣ ਸਾਰੇ ਪੈਸੇ ਖਾ ਗਏ ਹੋ ਤੁਸੀਂ।
ਹਾਂ ਖਾਦੇ ਆ।
ਇੱਧਰ ਨਾ ਆ ਜਾ, ਮਾਰ ਦੂੰ।
ਤੇਰਾ ਨਾਟਕ ਖਤਮ ਕਰਾਂਗੇ ਹੁਣ ਅਸੀਂ, ਅਸੀਂ ਕਰਾਂਗੇ ਤੇਰਾ ਕੰਮ ਖਰਾਬ,
ਆਇਓ ਤਾਂ ਸਹੀ, ਮੈਂ ਬਾਹਰ ਗਈ ਹਾਂ। ਹਾਂ
ਆਵਾਂਗੇ ਜਾਵਾਂ
ਆਵਾਂਗੇ ਆਵਾਂਗੇ।
ਮੇਰੇ ਸਾਲੇ ਭੈਣ ਚੋ ਫਾਇਦਾ ਚੱਕਦਾ ਯਾਰੀ, ਇਹ ਯਾਰੀ ਆ ਓਏ।
ਘਰੋਂ ਬਾਹਰ ਜਾਏਂਗੀ
ਤੇਰਾ ਭੰਨਾ ਕੇ ਭਾਂਡਾ ਸੀ, ਤੂੰ ਦੇਖੀ ਜਾਈ।
ਓਏ ਘਰੇ ਤਾਂ ਬੜੇ ਬਾਹਰ ਕੀ ਬੈਠਾ ਡਾਂਗ ਲੈ ਕੇ।
ਕਦੇ ਤਾਂ ਬਾਹਰ ਜਾਏਂਗੀ।
ਹਾਂ
ਹਾਂ ਫਾਟਾ ਭਰਾ ਸਾਲੇ ਸਾਰੇ ਮੈਨੂੰ ਤਾਂ ਐ ਸੀ ਭੁੱਕੀ ਲਿਆਉਂ ਭੈਣ ਦੇ ਤੋਂ ਲੈ ਕੇ ਪੈਸੇ ਸਾਰੇ ਖਾ ਗਏ। ਤੁਹਾਡਾ ਬਹਿ ਜੇ ਬੇੜਾ ਤੁਹਾਡਾ ਇਹ ਜਿਹਦਾ ਭੈਣ ਚੋ ਢਿੱਡਲ ਜਾ ਪੰਜ ਹਜ਼ਾਰ ਦੀ ਲਿਆ, ਤੇਰੇ ਕਿਹੜੇ ਪਿਓ ਦੇ ਪੈਸੇ ਸੀ? ਭੈਣ ਚੋ ਜੇ ਘਰੇ ਪਤਾ ਲੱਗ ਗਿਆ ਫੇਰ ਐਵੇਂ ਤਾਂ ਨਹੀਂ ਕਹਿੰਦੇ ਲੋਕ ਵੀ ਸਰੀਕਾ ਨਾ ਵਰਤਣਾ ਨਹੀਂ ਚਾਹੀਦਾ, ਸਰੀਕਾ ਬਹੁਤ ਭੈੜਾ। ਚੱਲ ਕੇ ਨਾ ਕਿਸੇ ਕੋਲੇ ਚੱਲ, ਭੁੱਕੀ ਖਾ ਕੇ ਆ ਗਿਆ।
ਮੇਰੇ ਤਾਂ ਆ ਮਾਰ ਗਿਆ ਯਾਰ ਡਾਂਗ ਭੈਣ ਦਾ, ਉਹਦਾ ਯਾਰ ਗਲਤ ਕਰਕੇ ਕੰਮ ਮੈਂ।
ਮੇਰੇ ਹਾਂ ਮੇਰੇ ਤਾਂ ਬੱਖੀ ਚ ਮਾਰ ਗਿਆ, ਬਾਹਲਾ ਬੇਕਾਰ ਬੰਦਾ ਉਹ।
ਓਏ ਉਹ ਮੈਂ ਤਾਂ ਐ ਕਹਿਣਾ ਚੱਪ ਘਰੇ ਚੱਲ ਉਹਨਾਂ ਦੇ, ਇਹਦੀ ਜਿਹੜੀ ਸੇਵਾ ਜੀ ਹੁੰਦੀ ਹੈ ਨਾ ਉਹ ਸਾਰੀ ਖਤਮ ਹੋ ਜੂਗੀ ਤੇ ਚੱਲ ਘਰੇ ਆ ਜਾ ਚੱਲੀ।
ਹਾਂ ਘਰੇ ਜਾ ਕੇ ਇਹਦੇ ਸਾਰੇ ਜੁੰਡੇ ਪਟਾ ਬੁੜੀਆਂ ਤੋਂ। ਉਹ ਕਿੰਦਰ ਦੀ ਗੱਲ ਪੱਕੀ ਏ, ਕਿਸੇ ਨਾਲ ਲਾ ਕੇ ਨਹੀਂ ਖਾਂਦਾ, ਇਹ ਤਾਂ ਕਿਸੇ ਦਾ ਬੰਦਾ ਮਿੱਤੀ ਨਹੀਂ ਹੈਗਾ।
ਉਹਦਾ ਆਪਣੇ ਮਗਰ ਹੀ ਪੈ ਗਿਆ ਲੈ ਪਤੰਦਰ, ਆਪਾਂ ਕੀ ਦੱਸ ਇਹਦਾ ਮਾੜਾ ਕਰਿਆ ਸੀ, ਕਰਿਆ ਤਾਂ ਚੰਗੀ ਸੀ, ਇਹਦੀ ਸੇਵਾ ਕਰਾਤੀ ਦਸ ਦਿਨ ਸਾਰੀਆਂ ਸੁਣਾ ਗਿਆ।
ਉਹ ਸਾਰੀਆਂ ਸਾਰੀਆਂ ਸੁਣਾ ਗਿਆ ਆਪਾਂ ਨੂੰ।
ਫਿਰ ਰੁਪਈਏ ਖਾ ਕੇ ਫਿਰ ਕਿੱਡੀ ਗੱਲ, ਆਪ ਵੀ ਸੇਵਾ ਕਰੀ ਆ ਘਰੇ ਨੇ।
ਹਾਂ ਜਿਹੜਾ ਆਪਾਂ ਜਲੂਸ ਕੱਢਿਆ ਇਹਦੇ ਪਿੱਛੇ ਲੱਗ ਕੇ।
ਉਹੀ ਤਾਂ ਗੱਲ ਆ, ਚੱਲ ਆਪਾਂ ਜਾਂਦੇ ਆ ਯਾਰ ਘਰੇ।
ਚੱਲ ਯਾਰ ਆਪਾਂ ਘਰੇ ਜਾ ਕੇ ਦੱਸਦੇ ਆ ਇਹਨਾਂ ਨੂੰ। ਇੰਦਰਾ ਕਿਵੇਂ ਆ?
ਹੋ ਠੀਕ ਆ, ਕਿੱਧਰ ਫਿਰਦੇ ਹੋ?
ਓਏ ਇੱਥੇ ਤੇਰੇ ਕੋਲ ਹੀ ਆਏ ਸੀ, ਕੋਈ ਜ਼ਰੂਰੀ ਕੰਮ ਸੀ ਯਾਰ।
ਤੇਰੇ ਕੋਲੇ ਮਾੜੀ ਗੱਲ ਕਰਨੀ ਸੀ ਤੇਰੇ ਨਾਲ।
ਕੀ ਕਰਨਾ ਹੈ?
ਉਹ ਚੰਗਿਆੜੇ ਬਾਰੇ ਗੱਲ ਕਰਨੀ ਸੀ।
ਬੁੜੀਆਂ ਕੋਲ ਚੱਲ ਮਾੜਾ।
ਉਹ ਕੀ ਕਰਤਾ ਉਹਨੇ?
ਉਹ ਬੁੜੀ ਬੁੜੀਆਂ ਕੋਲ ਚੱਲ ਯਾਰ ਤੂੰ।
ਓਏ ਤੂੰ ਅੰਦਰ ਜਾ ਕੇ ਦੱਸਦੇ ਆ ਸਾਰਿਆਂ ਇਕੱਠੇ ਬਹਿ।
ਉਹ ਤਾਂ ਵੀ ਕੋਈ ਗੱਲ ਦਾ ਹੋਊ ਯਾਰ, ਦੱਸ।
ਉਹ ਆ ਜਾ ਦੱਸਦੇ ਆ ਜੋ, ਐ ਨਹੀਂ ਗੱਲ ਕਰਨ ਵਾਲੀ, ਅੱਜ ਬਹਿ ਕੇ ਦੱਸਦੇ ਆ।
ਐਂ ਗੱਲ ਕਰਨ ਵਾਲੀ ਨਹੀਂ ਹੈਗੀ ਯਾਰ। ਚੱਲ ਆ ਜਾ,
ਐਂ ਤਾਂ ਹੋਰ ਤਾਂ ਨਹੀਂ ਕੋਈ ਖੂਹ ਫੱਟਤਾ ਉਹਨੇ?
ਤੈਨੂੰ ਮੈਂ ਉੱਥੇ।